ਇਹ ਅੱਜ ਦੋ ਲੜਕੇ ਚੋਰੀ ਕਰਨ ਸਿੰਘਪੁਰਾ ਰੋਡ ਤੇ ਨੇੜੇ ਜਰਨੈਲ ਪ੍ਰਾਪਰਟੀ ਡੀਲਰ ਦੇ ਦਫ਼ਤਰਾਂ ਦੇ ਨੇੜੇ ਕਾਸਮੈਟਿਕ ਐਂਡ ਗਾਰਮੈਂਟ ਹੱਬ, ਜੋ ਮਨਿਆਰੀ ਦੀ ਦੁਕਾਨ ਹੈ, ਉੱਥੇ ਲੁਟੇਰੇ ਇਹ ਆਏ ਸੀ ਤੇ ਅੰਦਰ ਲੜਕੇ ਦੇ ਨਾਲ ਇਹ ਸਮਾਨ ਲੈਣ ਦੇਣ ਦੇ ਬਹਾਨੇ ਕਾਫੀ ਇਹਨਾਂ ਉਲਝਾ ਰਹੇ ਸੀ। ਸਾਡੇ ਲੜਕੇ ਨੂੰ ਪਹਿਲਾਂ ਹੀ ਪਤਾ ਸੀ, ਇਹ ਦੋ ਤਿੰਨ ਵਾਰ ਪਹਿਲਾਂ ਵੀ ਰੈਕੀ ਕਰ ਚੁੱਕੇ ਸੀ ਤੇ ਉਸਨੇ ਸਾਹਮਣੇ ਵਾਲੇ ਮਠਿਆਈ ਦੀ ਦੁਕਾਨ ਸਟਾਰ ਡੱਬ ਵਾਲੇ ਮੁੰਡੇ ਨੂੰ ਫੋਨ ਕਰ ਦਿੱਤਾ। ਜਦ ਇਹਨਾਂ ਨੇ ਦੇਖਿਆ ਫਿਰ ਉਸਨੇ ਫੋਨ ਕਰ ਦਿੱਤਾ ਤੇ ਇਹਨਾਂ ਨੇ ਹੱਥੋਂ ਪਾਈ ਹੋ ਕੇ ਉਹਦੇ ਨਾਲ ਭੱਜਣ ਦੀ ਕੋਸ਼ਿਸ਼ ਕੀਤੀ। ਜਦ ਤੱਕ ਸਾਹਮਣੇ ਮਠਿਆਈ ਵਾਲਾ ਮੁੰਡਾ ਸਟਾਰ ਡੱਬ ਵਾਲਾ, ਪਿੰਦਰ ਕਰਕੇ ਨਾਮ ਹੈ, ਉਹ ਵੀ ਆ ਗਿਆ ਤੇ ਇਹਨਾਂ ਨੇ ਉਹਨਾਂ ਦੇ ਬੱਟੇ ਬੁੱਟੇ ਮਾਰੇ, ਉਹ ਧੱਕੇ ਧੁੱਕੇ ਮਾਰ ਕੇ ਇਹਨਾਂ ਦੇ ਕੋਲੋਂ ਭੱਜ ਗਏ। ਪਰ ਇਹ ਹੋਇਆ ਵੀ ਇਹਨਾਂ ਨੇ ਜਦ ਉਸਾਂ ਦਾ ਮੋਟਰਸਾਈਕਲ ਖੋਹ ਲਿਆ, ਜੋ ਕਿ ਹੁਣ ਸਾਡੀ ਦੁਕਾਨ ਤੇ ਹੈ। ਅਸੀਂ ਪੁਲਿਸ ਸਟੇਸ਼ਨ ਵੀ ਇੰਟੀਮੇਸ਼ਨ ਦੇਣ ਜਾ ਰਹੇ ਹੈਗੇ ਆ। ਮੋਟਰਸਾਈਕਲ ਸਾਡੇ ਪਾਸ ਹੈ, ਉਹ ਪੁਲਿਸ ਦੇ ਹੈਂਡਓਵਰ ਕਰਾਂਗੇ ਤੇ ਵੀਡੀਓ ਰਿਕਾਰਡਿੰਗ ਵੀ ਸਾਡੇ CCTV camera ਦੇ ਵਿੱਚ ਆਈ ਹੋਈ ਹੈ, ਜਿਹੜੀ ਕੁਛ ਤੁਹਾਨੂੰ ਸ਼ਾਰਟ ਭੇਜਿਆ ਹੈ। ਦੇਖੋ, ਇਸ ਦੀ ਜਰਾ ਵੀਡੀਓ ਤੁਸੀਂ ਸ਼ੇਅਰ ਕਰੋ ਤਾਂ ਕਿ ਇਹ ਲੁਟੇਰੇ ਪਹਿਚਾਣੇ ਜਾਣ। ਆਲੇ ਦੁਆਲੇ ਪੰਜ ਛੇ ਦੁਕਾਨਾਂ ਦੇ ਨਾਲ ਇਹ ਇਸ ਤਰ੍ਹਾਂ ਦੀ ਹੀ ਠੱਗੀ ਆਲਰੇਡੀ ਕਰ ਚੁੱਕੇ ਹੋਏ ਨੇ।